ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਹੁਣ 20 ਤਰੀਕ ਅੱਜ ਹੋ ਚੱਲੀ ਹੈ, 25 ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ 7:30, 7:45 ਦਾ ਟਾਈਮ ਹੋਣ ਜਾ ਰਿਹਾ। 20 ਮਈ ਦੀ ਜਿਹੜੀ ਸਵੇਰ ਹੈ ਉਹ ਹੋ ਚੁੱਕੀ ਹੈ। ਬੀਤੇ ਦਿਨਾਂ ਦੇ ਮੁਕਾਬਲੇ ਦਿਨ ਕਾਫੀ ਗਰਮ ਚੱਲਦੇ ਪਏ ਨੇ ਜੀ। 40 ਤੋਂ ਪਲੱਸ ਟੈਂਪਰੇਚਰ ਦਰਜ ਹੋ ਰਹੇ ਨੇ ਬਹੁਤੇ ਖੇਤਰਾਂ ਦੇ ਵਿੱਚ। ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਬੀਤੇ ਦਿਨ ਦੇ ਮੁਕਾਬਲੇ, ਤੇ 40 ਤੋਂ ਉੱਤੇ ਹੀ ਟੈਂਪਰੇਚਰ ਜਾ ਰਹੇ ਨੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ। ਹਰਿਆਣਾ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ 40 ਤੋਂ ਪਾਰ ਟੈਂਪਰੇਚਰ ਹੈ ਜਿਹੜੇ ਜਾ ਚੁੱਕੇ ਨੇ। ਗਰਮੀ ਨੇ ਵੱਟ ਕੱਢੇ ਹੋਏ ਨੇ ਜੀ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਅਪਡੇਟ ਦਿੱਤੀ ਸੀ ਕਿ ਪੱਛਮੀ ਸਿਸਟਮ ਸਰਗਰਮ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਸਿਸਟਮ ਐਕਟੀਵੇਟ ਹੈ, ਉਹਨੂੰ ਸਾਰੀਆਂ ਸਪੋਰਟਾਂ ਮਿਲ ਰਹੀਆਂ ਨੇ। ਪੁਰਾ ਪੁਰੇ ਦੀ ਲੋੜ ਹੈ, ਪੁਰਾ ਚੱਲ ਰਿਹਾ ਜੀ। ਕੱਲ੍ਹ ਵੀ ਪੁਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ ਸੀ ਸਵੇਰ ਤੋਂ, ਅੱਜ ਵੀ ਪੁਰਾ ਚੱਲ ਰਿਹਾ ਕਾਫੀ ਖੇਤਰਾਂ ਦੇ ਵਿੱਚ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਹਰਿਆਣੇ ਦੇ ਖੇਤਰ ਹੈ। ਕੱਲ੍ਹ ਬੱਦਲ ਨਹੀਂ ਬਣਿਆ। ਆਸਾਰ ਅਸੀਂ ਇਹ ਲਾਏ ਸੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ ਬੱਦਲ ਬਣ ਸਕਦਾ, ਜਿਹੜਾ ਕਿ ਘੱਟ ਖੇਤਰੀ ਕਾਰਵਾਈਆਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਜਾਂ ਫਿਰ ਤਗੜਾ ਹਨੇਰ ਝੱਖੜ ਵੀ ਚਲਾ ਸਕਦਾ। ਪਰ ਕੱਲ੍ਹ ਬੱਦਲ ਕਿਤੇ ਵੀ ਨਹੀਂ ਬਣਿਆ, ਨਾ ਪੰਜਾਬ, ਹਰਿਆਣਾ, ਨਾ ਰਾਜਸਥਾਨ ਦੇ ਵਿੱਚ ਔਰ ਨਾ ਲਹਿੰਦੇ ਵਾਲੇ ਪਾਸੇ। ਸੋ ਅੱਜ ਧੁੱਪ ਲੱਗ ਰਹੀ ਹੈ ਜੀ ਤੇ ਧੁੱਪ ਲੱਗੇਗੀ ਵੀ ਦੁਪਹਿਰ ਤੱਕ। ਦੁਪਹਿਰ ਤੋਂ ਬਾਅਦ ਬੱਦਲ ਬਣਨ ਦਾ ਅੱਜ ਵੀ ਚਾਂਸ ਹੈ। ਇੱਕ ਅੱਧਾ ਹਨੇਰ ਝੱਖੜ, ਯਾਨੀ ਕਿ ਅਗਲੇ 3 ਦਿਨਾਂ ਦੇ ਵਿੱਚ, 20 ਤਰੀਕ ਹੈ ਅੱਜ, 21, 22 ਤੇ 23 ਤਰੀਕ ਤੋਂ ਪਹਿਲਾਂ ਪਹਿਲਾਂ ਇੱਕ ਤਗੜੀ ਹਨੇਰੀ, ਇੱਕ ਤਗੜਾ ਮੀਂਹ, ਉਹ ਭਾਵੇਂ ਪੰਜਾਬ ਵਾਲੇ ਪਾਸਿਓਂ ਬੱਦਲ ਬਣੇ, ਭਾਵੇਂ ਹਰਿਆਣਾ ਰਾਜਸਥਾਨ ਵਾਲੇ ਪਾਸਿਓਂ ਬਣੇ, ਤੇ ਇੱਕ ਤਗੜਾ ਹਨੇਰ ਝੱਖੜ ਚੱਲਣ ਦੇ ਪੂਰੇ ਪੂਰੇ ਆਸਾਰ ਨੇ, ਕਿਉਂਕਿ ਇਹ ਜਿਹੜੇ ਇੱਕ ਪੈਰਾਮੀਟਰ ਹੁੰਦੇ ਨੇ, ਉਹ ਪੈਰਾਮੀਟਰ ਸਾਰੇ ਫਿੱਟ ਬੈਠ ਰਹੇ ਨੇ। ਮੁੜਕਾ ਆ ਰਿਹਾ ਆਪਾਂ ਨੂੰ, ਕਿਉਂਕਿ ਜਿਹੜੀ ਆ ਨਮੀ ਬਣੀ ਹੋਈ ਹੈ, ਨਮੀ ਇਸ ਵਕਤ ਮੌਜੂਦ ਹੈ ਤੇ ਨਮੀ ਹੀਟ ਬਣੀ ਹੋਈ ਹੈ, ਮੋਇਸਚਰ ਬਣਿਆ ਹੋਇਆ ਤੇ ਦੂਜੇ ਪਾਸੇ ਐਂਟੀ ਸਰਕੂਲੇਸ਼ਨ ਹਵਾਵਾਂ ਜਿਹੜੀਆਂ ਸਪੋਰਟ ਕਰ ਰਹੀਆਂ ਨੇ। ਤੀਜਾ ਹੀਟ, ਹੀਟ ਵੀ ਲੱਗਣੀ ਅੱਜ ਦੁਪਹਿਰ ਤੱਕ। ਸੋ ਅੱਜ ਵੀ ਚਾਂਸ ਨੇ ਜੀ ਦੁਪਹਿਰ ਤੋਂ ਬਾਅਦ। ਜੇਕਰ ਅੱਜ ਵੀ ਬੱਦਲ ਨਹੀਂ ਬਣਦਾ ਤੇ ਫਿਰ ਕੱਲ੍ਹ ਤੇ ਗੱਲ ਚੱਲ ਜਾਣੀ ਹੈ। ਕਹਿਣ ਦਾ ਭਾਵ ਅਗਲੇ 72 ਘੰਟਿਆਂ ਦੇ ਵਿੱਚ ਇੱਕ ਤਗੜਾ ਹਨੇਰ ਝੱਖੜ ਚੱਲੇਗਾ। ਪੰਜਾਬ ਦੇ ਕਹਿ ਲਈਏ ਕਿ 55% ਖੇਤਰ ਦੇ ਵਿੱਚ ਆਸਾਰ ਹੋਣਗੇ ਮੀਂਹ ਦੇ ਔਰ ਕਿਤੇ ਨਾ ਕਿਤੇ ਤਗੜਾ ਹਨੇਰ ਝੱਖੜ ਚੱਲਣ ਦੇ। ਔਰ ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਇਹ ਕਾਰਵਾਈਆਂ ਹੋ ਸਕਦੀਆਂ ਨੇ, ਖਾਸ ਕਰ ਉੱਤਰੀ ਰਾਜਸਥਾਨ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਭਾਗਾਂ ਦੇ ਵਿੱਚ, ਸਰਸਾ, ਫਤਿਹਾਬਾਦ, ਭਿਵਾਨੀ, ਝੱਜਰ, ਰੋਹਤਕ ਤੱਕ ਬੱਦਲ ਜਾ ਸਕਦਾ। ਜੇਕਰ ਕੇਂਦਰੀ ਮਾਲਵੇ ਦੇ ਵਿੱਚ ਬੱਦਲ ਬਣ ਗਿਆ ਤਾਂ ਇੱਕ ਪੱਟੀ ਦੀ ਤਰ੍ਹਾਂ ਸਿੱਧਾ ਕੇਂਦਰੀ ਹਰਿਆਣੇ 'ਚੋਂ ਨਿਕਲਦਾ ਹੋਇਆ ਪੰਜਾਬ ਦੇ ਵਿੱਚ ਜੇਕਰ ਬੱਦਲ ਬਣਿਆ ਤੇ ਹਰਿਆਣੇ ਦੇ ਵਿੱਚੋਂ ਨਿਕਲਦਾ ਹੋਇਆ ਅੱਗੇ ਕੂਚ ਕਰੇਗਾ। ਜੇਕਰ ਲਹਿੰਦੇ ਵਾਲੇ ਪਾਸੇ ਬੱਦਲ ਬਣ ਗਿਆ ਜੀ, ਮਾਝੇ ਵਾਲੇ ਪਾਸੇ, ਤੇ ਫਿਰ ਦੁਆਬਾ ਏਰੀਆ ਕਵਰ ਹੋਏਗਾ। ਬੱਦਲ ਕਿੱਥੇ ਬਣਦਾ, ਇਹ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਤੇ ਫਿਲਹਾਲ ਅਗਲੇ 3-4 ਦਿਨ ਇਹ ਸਿਸਟਮ ਜਿਹੜਾ ਐਕਟੀਵੇਟ ਹੈ ਤੇ ਇਹਨੂੰ ਸਪੋਰਟ ਵੀ ਮਿਲ ਰਹੀ ਹੈ, ਤੇ ਹੁਣ ਸਾਰੀ ਗੱਲਬਾਤ ਹੈ ਜਿਹੜੀ ਉਹ ਕੁਦਰਤ 'ਤੇ ਹੈ ਕਿ ਬੱਦਲ ਕਿੱਥੇ ਬਣਦਾ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।